ਤੈਨੂੰ ਹੋਰ ਸਾਰੇ ਜਿਹੜੇ ਮੁੰਡੇ ਸੀਗੇ ਜਿਹਨੇ ਮਾਰੀ ਸੀ, ਉਹਨਾਂ ਨਾਲ ਸਾਡੀ ਗੱਲ ਚੱਲਦੀ ਪਈ ਸੀ।
ਮਤਲਬ ਤੁਸੀਂ ਕਹਿੰਦੇ ਉਸੇ ਪੁਰਾਣੀ ਰੰਜਿਸ਼ ਨੂੰ ਲੈ ਕੇ?
ਹਾਂ ਹਾਂਜੀ, ਭਰਾ ਪੁਰਾਣੀ ਰੰਜਿਸ਼ ਉਹਨੇ ਬੱਚਿਆਂ ਨਾਲ ਕੱਢੀ ਸਾਡੇ।
ਠੀਕ ਹੈ।
ਹੁਣ ਅੱਗੇ ਅੱ- ਸਾਡਾ ਹੋਰ ਅੱਜ ਤੱਕ ਕਦੀ ਅਸੀਂ ਸਾਨੂੰ ਵੀ ਇੱਥੇ ਚਾਰ ਸਾਲ ਹੋ ਗਏ ਗੁਲਮੋਹਰ ਸਿਟੀ ਨੂੰ, ਸਾਡੇ ਅੱਜ ਤੱਕ ਕਦੀ ਕਿਸੇ ਨਾਲ ਕਿਸੇ ਨਾਲ ਲੜਾਈ ਝਗੜਾ ਕਿਸੇ ਬੱਚਿਆਂ ਦਾ ਕਿਸੇ ਨਾਲ।
ਹੂੰ ਹੂੰ
ਅਸੀਂ ਕੰਮ ਵਾਲੇ ਬੰਦੇ ਆ।
ਚਿੱਟੇ ਦੀ ਗੱਲ ਕਰਦੇ, ਚਿੱਟਾ ਕੌਣ ਵੇਚਦਾ ਤੁਸੀਂ ਕਹਿੰਦੇ?
ਭਾਜੀ, ਮੈਨੂੰ ਨਹੀਂ ਪਤਾ ਕੌਣ ਵੇਚਦਾ ਕੌਣ ਨਹੀਂ।
ਗੱਡੀ ਭੰਨੀ, ਫਿਰ ਗੇਟ 'ਚ ਸ਼ੀਸ਼ੇ ਮਾਰੇ ਆ। ਆ ਦੇਖ ਲਓ ਰਸੋਈ ਦਾ ਹਾਲ ਸਾਰਾ ਕਮਰਿਆਂ ਦੇ।
ਅੱਛਾ ਜੀ। ਨਹੀਂ, ਕਾਹਦੇ ਨੇ ਕਿਸ ਲੜਾਈ ਝਗੜੇ ਦਾ?
ਕੀ ਗੱਲਬਾਤ ਕੀ ਹੋਈ ਸੀਗੀ?
ਸਮਝ ਨਹੀਂ ਆਈ ਸਾਨੂੰ ਕੀ ਕਰਕੇ ਗਏ। ਨਸ਼ੇ ਕੀਤੇ ਹੋਏ ਸੀਗੇ, ਕਿਰਪਾਨਾਂ।
ਹੂੰ
ਖੜੇ ਹੋ ਕੇ ਇੱਟਾਂ ਮਾਰ ਕੇ ਗਏ ਅੰਦਰ ਤਾਂ।
ਹੂੰ ਨਹੀਂ ਲੜ
ਨਹੀਂ, ਗੱਲਬਾਤ ਕੀ ਸੀ? ਕੀ
ਗੱਲਬਾਤ ਭਾਜੀ, ਕੋਈ ਇਹਨਾਂ ਦਾ ਪੁਰਾਣਾ ਝਗੜਾ ਚੱਲਦਾ ਪਿਆ ਸੀ ਕਿਸੇ ਦੇ ਨਾਲ।
ਕਿਹਨਾਂ ਦਾ?
ਇਹ ਜਿਹੜਾ ਮੁੰਡਾ ਆਇਆ ਸੀ ਕ੍ਰਿਸ਼ਨਾ, ਉਹਦੇ ਨਾਲ ਜਿਹੜੇ ਬੰਦੇ ਸੀਗੇ, ਇਹਨਾਂ ਦਾ ਲੜਾਈ ਝਗੜਾ ਕਿਸੇ ਦੇ ਨਾਲ ਹੋਇਆ ਸੀਗਾ ਅੱਜ ਤੋਂ ਪੌਣੇ ਦੋ ਮਹੀਨੇ ਪਹਿਲਾਂ।
ਹੂੰ
ਪੌਣੇ ਦੋ ਮਹੀਨੇ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ।
ਗੱਡੀ ਦਾ ਸ਼ੀਸ਼ਾ ਟੁੱਟਿਆ, ਇੱਕ ਬਾਹਰ ਗੱਡੀ ਦੇ ਸ਼ੀਸ਼ਾ ਟੁੱਟਿਆ, ਰਸੋਈ ਦਾ ਸ਼ੀਸ਼ਾ ਟੁੱਟਾ।
ਥਾਣਾ ਬਾਰਾਂ ਸੂਰਜ ਨਿਕਲੇ ਹੋਇਆ ਜੀ ਰਾਮਾ ਮੰਡੀ।
ਜੀ ਜੀ ਜੀ।
ਬਾਕੀ ਕੰਪਲੇਂਟ ਲੈਂਦੇ ਆ ਜੋ ਵੀ, ਬਾਕੀ ਸੀਸੀਟੀਵੀ ਵਗੈਰਾ ਕੈਮਰਾ ਦੇਖਦੇ ਆ।
ਨਹੀਂ ਸਰ, ਇਹ ਕਹਿੰਦੇ ਵੀ ਨਾ ਸਾਡੀ ਪੁਰਾਣੀ ਦੀ ਇਨਸੂਮ ਸੀ।
ਕਹਿੰਦੇ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿੱਦਾਂ ਕੋਈ।
ਸਾਨੂੰ ਹਾਲੇ ਕੰਪਲੇਂਟ ਦੇਣਗੇ, ਉਹ ਲੈ ਕੇ ਕੰਪਲੇਂਟ ਜੋ ਵੀ ਸਾਹਮ।
ਹੂੰ
ਜੀ, ਤੇ ਸ਼ੀਸ਼ੇ ਟੁੱਟੇ ਹੋਏ ਇਹਨਾਂ ਦੇ। ਇਹ jalandhar ਦਾ ਮਾਮਲਾ, ਗੁਲਮੋਹਰ ਸਿਟੀ ਦਾ ਤੁਹਾਨੂੰ ਜਿਹੜਾ ਮਾਮਲਾ ਦਿਖਾ ਰਹੇ ਇਸ ਵੇਲੇ, ਜਿੱਥੇ ਕਿ ਪਰਿਵਾਰ ਦਾ ਇਲਜ਼ਾਮ ਹੈ ਕਿ ਕੁਝ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜਾ ਇਹਨਾਂ ਦੇ ਘਰ ਦੇ ਉੱਪਰ ਹਮਲਾ ਕੀਤਾ, ਪਰ ਸਾਡੇ ਵੱਲੋਂ ਕਿਸੇ ਵੀ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ। ਔਰ ਦੂਜਾ ਪੱਖ ਸਾਡੀ ਖਬਰ ਦੇ ਤੋਂ ਆਪਣਾ ਪੱਖ ਸਾਡਾ ਚੈਨਲ ਤੱਕ ਜਿਹੜਾ ਦੇ ਸਕਦਾ, ਆਪਣੇ ਜਨਤਕ ਕਰ ਸਕਦੇ ਜੀ।
ਇਹ ਇਸ ਮੁੰਡਿਆਂ ਕੋ ਆਪਣੇ ਕੋਲ ਬੈਠਿਆ ਸੀ ਥੋੜ੍ਹੀ ਦੇਰ, ਇੱਕ ਤੋਂ ਡੇਢ ਦੋ ਮਹੀਨੇ ਪਹਿਲਾਂ, ਸਿਲਵਰ ਪਲਾਜ਼ਾ ਉੱਥੇ ਜਾ ਕੇ ਮੁੰਡਿਆਂ ਦੀ ਕਿਸੇ ਨਾਲ ਰੰਜਿਸ਼ ਸੀਗੀ, ਉੱਥੇ ਗਏ ਤੇ ਉਹਨਾਂ ਨੇ ਉਹਨਾਂ ਦਾ ਸਿਰ ਸੁਰ ਮੁੰਡੇ ਦਾ ਪਾੜਤਾ।
ਅੱਛਾ। ਹੂੰ ਅੱਛਾ ਜੀ। ਅੱਛਾ ਜੀ, ਪਹਿਲਾਂ ਦੀ ਗੱਲ ਹੈ।
ਹਾਂਜੀ, ਇਹ ਉਹਨਾਂ ਨੂੰ ਛੁਡਾਉਂਦੇ ਪਏ ਸੀ, ਉਲਟਾ ਉਹਨਾਂ ਨੇ ਇਹਨਾਂ ਦਾ ਨਾਮ ਵੀ ਵਿੱਚੇ ਦੇ ਦਿੱਤਾ।
ਹੂੰ ਅੱਛਾ, ਨਾਮ ਵਿੱਚ ਦੇ ਦਿੱਤਾ।
ਹਾਂਜੀ, ਤੇ ਇਹਨਾਂ ਨੇ ਫਿਰ ਵੀ ਉਹਨਾਂ ਨਾਲ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ ਕਿ ਚਲੋ ਬਹਿ ਕੇ ਫੈਸਲਾ ਕਰ ਲਓ।
ਅੱਛਾ, ਆ ਪਰਿਵਾਰ ਨੇ ਕੀਤੀ ਕੋਸ਼ਿਸ਼ ਕੀਤੀ, ਹਾਂਜੀ।
ਹਾਂਜੀ, ਕਿਉਂਕਿ ਇਹ ਹੈਗੇ ਕੰਮਕਾਰ ਵਾਲੇ ਬੰਦੇ, ਇਹ ਕਹਿੰਦੇ ਚਲੋ ਅਸੀਂ ਕੰਮਕਾਰ ਵਾਲੇ, ਮੁੰਡਾ ਵਿਆਹਿਆ ਤਾਂ ਹੈ, ਇੱਕ ਡੇਢ ਦੋ ਮਹੀਨੇ ਦੀ ਕੁੜੀ ਇਹਨਾਂ ਦੀ।
ਹੂੰ ਹੂੰ ਹੂੰ
ਇਹਨਾਂ ਨੇ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਉਹਨਾਂ ਨੇ ਇਹਨਾਂ ਦੀ ਕੋਠੀ ਕੂਠੀ ਦੇਖ ਕੇ, ਇਹਨਾਂ ਦਾ ਰਹਿਣ ਸਹਿਣ ਦੇਖ ਕੇ ਸਾਢੇ ਛੇ ਲੱਖ ਰੁਪਏ ਦੀ ਮੰਗ ਕੀਤੀ।
ਹੂੰ
ਅੱਛਾ ਜੀ।
ਹਾਂਜੀ, ਉਹ ਇਹਨਾਂ ਦੇ ਪਹੁੰਚ ਨਹੀਂ ਸੀਗੀ ਤੇ ਫਿਰ ਉਹਨਾਂ ਨੇ ਉਹਨਾਂ ਨੇ ਆਹ ਕੰਮ ਕਰਤਾ ਜੀ ਅੱਜ।
ਹੂੰ ਨਹੀਂ, ਉਹ ਪਰਿਵਾਰ ਵੱਲੋਂ ਕਹਿੰਦੇ ਨੇ ਕੋਈ ਚਿੱਟਾ ਦਾ ਕੋਈ ਕੰਮ ਕਰਦਾ, ਉਹ ਕੀ ਕਾਰਨ ਆ ਕਿ ਤੁਸੀਂ ਗੱਲ ਕਰਦੇ ਪਏ ਸੀ?
ਉਹ ਵੈਸੇ ਲੋਕੀ ਕਹਿੰਦੇ ਆ ਉੱਥੇ ਕਿ ਪਤਾ ਲੱਗ ਜਾਣਾ ਭਾਜੀ ਉੱਥੇ ਜਾ ਕੇ ਆਪ ਹੀ।
ਹੂੰ ਅੱਗੇ।
ਹਾਂ, ਕਹਿੰਦੇ ਸੁਣਿਆ ਹੀ ਆ, ਬਾਕੀ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਕਿਉਂਕਿ ਮੈਂ ਤਾਂ ਰਿਲੇਟਿਵ ਹੀ ਹਾਂ।
ਹੂੰ ਠੀਕ ਹੈ, ਠੀਕ ਹੈ ਭਾਈ।
ਹਾਂਜੀ।
ਦੱਸ ਦਈਏ ਦੋਸਤੋ, ਬਾਕੀ ਸਾਡਾ ਚੈਨਲ ਕੋਈ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਪਿਆ।
jalandhar ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੇ ਕਰ ਰਹੇ ਗੁਲਮੋਹਰ ਸਿਟੀ ਦੀਆਂ। ਇਹ ਕਾਲੇ ਰੰਗ ਦੀ ਥਾਰ ਜਿਹੜੀ ਖੜੀ ਹੋਈ ਹੈ ਘਰ ਦੇ ਅੰਦਰ, ਉਹਦੇ ਵੀ ਜਿਹੜਾ ਸ਼ੀਸ਼ੇ ਭੰਨ ਦਿੱਤੇ ਗਏ ਆ ਔਰ ਸਾਈਡ ਤੇ ਜਿਹੜੇ ਬਾਰੀਆਂ ਨੇ ਉਹ ਵੀ ਤੋੜ ਦਿੱਤੀਆਂ ਗਈਆਂ। ਔਰ ਜਿਹੜਾ ਪਰਿਵਾਰ ਹੈ ਉਹਨਾਂ ਦਾ ਇਲਜ਼ਾਮ ਹੈ ਕੁਝ ਪੁਰਾਣੀ ਰੰਜਿਸ਼ ਨੂੰ ਲੈ ਕੇ ਕੁਝ ਵਿਅਕਤੀ ਇੱਥੇ ਆਏ ਆ, ਸੋ ਉਹਨਾਂ ਵੱਲੋਂ ਜਿਹੜਾ ਇਹ ਹਮਲਾ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਉਸ ਜਗ੍ਹਾ ਦੀਆਂ ਵੀ ਦਿਖਾ ਰਹੇ ਹਾਂ, ਜਿਹੜਾ ਹਾਊਸ ਨੰਬਰ ਦੋ ਸੌ ਛਿਆਸੀ ਤੇ ਸਤਾਸੀ ਗੁਲਮੋਹਰ ਸਿਟੀ jalandhar ਦੇ ਵਿੱਚ ਹੈ, ਜਿੱਥੇ ਸਾਰਾ ਵਿਵਾਦ ਹੋਇਆ। ਉੱਥੇ ਤੁਸੀਂ ਦੇਖ ਸਕਦੇ ਹੋ ਕਿ ਹਮਲਾ ਹਮਲਾਵਰ ਜਿਹੜੇ ਆਏ ਆ, ਦਸ ਤੋਂ ਪੰਦਰਾਂ ਜਿਹੜੇ ਵਿਅਕਤੀ ਦੱਸੇ ਜਾ ਰਹੇ ਕਿ ਆ ਕੇ ਜਿਨ੍ਹਾਂ ਨੇ ਇਸ ਘਰ ਦੇ ਉੱਪਰ ਹਮਲਾ ਕੀਤਾ। ਔਰ ਕੈਮਰੇ ਨਹੀਂ ਲੱਗੇ ਹੋਏ ਇਹਨਾਂ ਦੇ ਆਸ-ਪਾਸ, ਜਿਹੜੇ ਕੈਮਰੇ ਲੱਗੇ ਉਹਦੇ ਵਿੱਚ ਜਿਹੜੀ ਵੀਡੀਓ ਵੀ ਇੱਕ ਤੁਹਾਨੂੰ ਜਿਹੜੀ ਆਪਣੇ ਅ, ਜਿਹੜੀ ਲਾਈਵ ਦੇ ਜ਼ਰੀਏ ਜਿਹੜੀ ਜਨਤਕ ਕੀਤੀ ਹੈ, ਸਾਂਝੀ ਕੀਤੀ ਹੈ, ਜਿਸ ਵੀਡੀਓ ਦੇ ਵਿੱਚ ਆ ਕੇ ਉਹਨਾਂ ਨੇ ਹਮਲਾ ਕੀਤਾ। ਔਰ ਇਹ ਪਰਿਵਾਰ ਜਿਹੜਾ ਇਲਜ਼ਾਮ ਲਗਾਉਂਦਾ ਕਿ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਕੋਈ ਰਾਜੀਨਾਮਾ ਜਿਹੜਾ ਇਹਨਾਂ ਦਾ ਥਾਣੇ 'ਚ ਚੱਲ ਰਿਹਾ ਸੀਗਾ, ਉਹਨੂੰ ਲੈ ਕੇ ਜਿਹੜੀ ਡਿਮਾਂਡ ਕੀਤੀ ਹੈ। ਸੋ ਬਾਕੀ ਅਗਰ ਦੂਜਾ ਪੱਖ ਦੇਖਦਾ ਹੋਵੇ ਤਾਂ ਉਹ ਵੀ ਆਪਣਾ ਪੱਖ ਸਾਡੇ ਤੱਕ ਸਾਂਝਾ ਕਰ ਸਕਦੇ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।